ਭੈਣੇ, ਸਾਡੇ ਤੋਂ ਗਲਤੀ ਹੋਈ ਕਿੱਥੇ? ਪਾਪ ਕਿੱਥੇ ਹੋਇਆ? ਸ਼ੁਰੂ ਤੋਂ ਸ਼ੁਰੂ ਕਰੀਏ।
ਵਿਆਹ ਤੋਂ ਪਹਿਲਾਂ ਚੰਗਾ ਭਲਾ ਹੁੰਦਾ ਸੀ ਸਾਡਾ ਯਾਰ।
ਕਿਹੜੇ ਵਿਆਹ ਤੋਂ ਪਹਿਲਾਂ?
ਸਿੱਧਾ ਸਿੱਧਾ ਕਹੋ ਨਾ, ਦੂਜੇ ਵਿਆਹ ਤੋਂ ਬਾਅਦ ਹੋਇਆ ਕਮਲਾ। ਮੈਂ ਤਾਂ ਕਿੰਨਾ ਚੰਗਾ ਸਾਂਭ ਕੇ ਰੱਖਿਆ ਸੀ, ਇਹਦੇ ਕੁੱਤ ਕਲੇਸ਼ ਨੇ ਲੈ ਲਿਆ।
ਕਿੱਥੇ ਮੇਰੇ ਹਰਭਜਨ ਮਾਨ ਦੇ ਸੁਪਨੇ ਲੈਂਦੀ ਦੇ ਪੱਲੇ ਅੱਧ ਵਾਜੂ ਤੇ ਕਮਲਾ ਪਾਤਾ।
ਚਾਰ ਚਾਰ ਪੇਠੇ ਜਿੱਡੇ ਜਵਾਕ ਕਰ ਲੈ, ਹਜੇ ਤੂੰ ਹੱਸੀ ਖੇਡੀ ਨਹੀਂ ਇਹਦੇ ਨਾਲ।
ਚੁੱਪ ਕਰ ਜਾ ਨੀ ਕੁੜੀਓ, ਮੁੰਡੇ ਨੂੰ ਦੌਰਾ ਪੈ ਚੱਲਿਆ।
ਬਸ ਬਸ, ਤੂੰ ਤਾਂ ਚੁੱਪ ਹੀ ਰਹਿ। ਮੁੰਡਾ ਮੁੰਡਾ ਤੇ ਉਦੋਂ ਵੀ ਨਹੀਂ ਸੀ ਜਦੋਂ ਮੈਂ ਵਿਆਹ ਕੇ ਆਈ ਸੀ। ਆਈ ਨੀ ਸੌਂਕਣੇ।
ਕੀ ਹਾਲ ਆ ਜੀਜਾ? ਇੱਕ ਹੋਰ ਵਿਆਹ ਕਰਾਉਣ ਲੱਗਿਆ? ਓਏ ਐਡਾ ਕਿੱਡਾ ਕਿ ਤੂੰ ਆਪਦੇ ਅੰਦਰ ਖੂਹ ਲਾਇਆ ਹੋਇਆ ਵੀ ਸਾਰੇ ਇਲਾਕੇ ਦੀ ਪਿਆਸ ਬੁਝਾਉਣੀ ਆ।
ਸੌਂਕਣ ਸੌਂਕਣੇ ਸੌਂਕਣ ਸੌਂਕਣੇ, ਚੱਪਣੀ ਚ ਪਾਣੀ ਲੈ ਕੇ ਡੁੱਬ ਮਰ ਤੂੰ, ਮਰ ਤੂੰ, ਮਰ ਤੂੰ ਮਰ।